ਤੁਸੀਂ ਫਿਲਮ 'ਚ ਦੇਖਿਓ ਵੀ Khadari ਫਿਲਮ ਦੇ ਵਿੱਚ ਇਹ ਫਿਰਦਾ ਕਿਵੇਂ ਹੈਗਾ। ਇਹ ਹੈਗਾ, ਇਹ ਹੁਣ ਗੁਰਨਾਮ ਦੇ ਹੱਥ 'ਚ ਹੈ ਇਸ ਵਾਰ। ਅਗਲੀ ਵਾਰੀ ਹੋ ਸਕਦਾ ਮੀਤੂ ਵੀ ਕੁਸ਼ਤੀ ਲੜਨ ਲੱਗ ਜੇ। ਉਹ ਪਹਿਲਵਾਨਾ, ਇਹ ਖਾਧੀਆਂ ਖੁਰਾਕਾਂ, ਚੌੜੀਆਂ ਛਾਤੀਆਂ, ਡੌਲੇ ਛੌਲੇ, ਇਹਦੇ ਸਾਹਮਣੇ ਕੰਮ ਨਹੀਂ ਹੋਣੇ। ਤੇ ਮੈਂ ਗੁਰਨਾਮ ਨੂੰ ਕਿਹਾ, ਗੁਰਨਾਮ, ਮੈਂ ਕਿਹਾ ਯਾਰ ਆਪਾਂ ਕਰ ਲੈਂਦੇ ਹਾਂ ਭਰਾ ਦੋਨੋਂ। ਉਹ ਤਾਂ ਗੁਰਨਾਮ ਨੇ ਵੀ ਪੂਰਾ ਸਾਥ ਦਿੱਤਾ, ਕਹਿੰਦਾ ਬਾਈ ਦੇਖ ਲਓ ਮੈਂ ਚੱਕ ਕੇ ਸਿੱਟਣਾ ਤੁਸੀਂ। ਮੈਂ ਕਿਹਾ ਤੂੰ ਮੈਨੂੰ ਪੁਸ਼ ਕਰੀ, ਮੈਂ ਵੀ ਐਫਰਟ ਕਰਦਾ। ਤਾਂ ਉਹ ਜਿਹੜਾ ਤੁਸੀਂ ਸੀਨ ਦੇਖਿਆ ਉਹ ਐਕਚੁਅਲ 'ਚ ਅਸੀਂ ਦੋਨਾਂ ਨੇ ਕੀਤਾ ਹੋਇਆ। ਤਾਂ ਉਹ ਜਿਹੜਾ ਚੱਕ ਕੇ ਗੁਰਨਾਮ ਨੇ ਸਿੱਟਿਆ ਸੀ ਉਹ ਦਾਸ ਹੀ ਡਿੱਗਿਆ ਸੀ।
ਵਿਲਨ ਹੈਗੇ ਨੇ ਜਿਨ੍ਹਾਂ ਨੇ ਬਈ ਜਾ ਫੜੋ ਪਹਿਲਾਂ ਤਾਂ। ਓ ਮਾਈ ਗॉड। ਇਹ ਰੱਖਣ ਨੂੰ ਰੱਖਿਆ ਕਿ ਫੇਰਿਆ ਵੀ ਹੈ ਕਿਤੇ?
ਇਹ ਤੁਸੀਂ ਫਿਲਮ 'ਚ ਦੇਖਿਓ ਵੀ Khadari ਫਿਲਮ ਦੇ ਵਿੱਚ ਇਹ ਫਿਰਦਾ ਕਿਵੇਂ ਹੈਗਾ।
ਉੱਤੇ ਲਿਖਿਆ ਹੋਇਆ ਨਾ ਨੌਂ ਫਰਵਰੀ ਨੂੰ ਹੈ।
ਯੈਸ, ਅੱਜ ਰਿਲੀਜ਼ ਹੋ ਚੁੱਕੀ ਹੈ ਫਿਲਮ, ਤੁਸੀਂ ਫਿਲਮ ਜ਼ਰੂਰ ਦੇਖਿਓ, ਮੈਂ ਬੇਨਤੀ ਵੀ ਕਰਦਾ ਹੈ।
ਨਹੀਂ ਭਾਈ, ਫਿਲਮ ਵਾਕਈ, ਫਿਲਮ ਜਿੰਨੇ ਵੀ ਲੋਕਾਂ ਨੂੰ ਪੁੱਛਿਆ ਕਹਿੰਦੇ ਯਾਰ ਵਾਕਈ ਲੱਗਦਾ ਹੈ ਕਿ ਫਿਲਮ ਨੂੰ ਇੰਨੇ ਜ਼ਿਆਦਾ ਮੈਸੇਜ ਦੇ ਤੇ ਇੱਕ ਫਿਲਮ ਵਿੱਚ ਹੀ।
Thank you by, thank you so much. ਕਿਉਂਕਿ ਫਿਲਮ Khadari ਦੀ ਗੱਲ ਇਹ ਹੈ ਵੀ ਇਹਦੇ ਪਿੱਛੇ ਜੋ ਨਾਮ ਜੁੜੇ ਹੋਏ ਨੇ, ਸਾਡੇ ਰਾਈਟਰ ਸਾਹਿਬ ਧੀਰਜ ਬਾਈ ਹੁਣੀ, ਡਾਇਲੋਗ ਰਾਈਟਰ ਗੁਰਪ੍ਰੀਤ ਭੁੱਲਰ, ਜਿੰਮੀ ਵੀਰ ਤੇ ਸਾਡੇ ਡਾਇਰੈਕਟਰ ਮਾਨਵ ਸ਼ਾਹ ਜੀ ਤੇ ਸਾਡੇ ਪ੍ਰੋਡਿਊਸਰ ਰਵੀਸ਼ ਬਾਈ ਹੋਣੀ ਤੇ ਆਕਾਸ਼ ਵੀਰ ਹੋਣੀ, ਕਿਉਂਕਿ ਉਹਨਾਂ ਸਾਰੀ ਟੀਮ ਦੀ ਇੱਕ ਬਹੁਤ ਐਫਰਟ ਸੀ ਵੀ ਇਹ ਫਿਲਮ ਬਣਾਉਣੀ ਹੀ ਬਣਾਉਣੀ ਹੈ। ਤਾਂ ਉਹ ਫਿਰ ਸਕਰੀਨ ਤੇ ਆਪਾਂ ਨੂੰ ਦਿਖ ਵੀ ਗਈ ਤੇ ਉਹ ਖੁਸ਼ੀ ਹੁੰਦੀ ਹੈ ਵੀ ਹਾਂ ਇੱਕ ਵਧੀਆ ਫਿਲਮ ਬਣੀ ਹੈ।
ਇੱਕ ਇਹ ਵੀ ਮੈਸੇਜ ਗਿਆ ਨਾ, ਜਿਹੜੀ ਮਾੜੇ ਕੰਮਾਂ ਦਾ ਨਤੀਜਾ ਐਂਡ ਤੇ ਵੀ ਤੁਸੀਂ ਵੀ ਤੁਹਾਨੂੰ ਮੁਗਦਰ ਨਹੀਂ ਪਿਆ, ਮੈਂ ਵੇਖਿਆ ਨਾ ਤੁਹਾਨੂੰ ਪਿਆ ਨਹੀਂ ਹੈ।
ਮੈਂ ਅਸਲ 'ਚ ਇਹ ਆ ਵੀ ਜਿਹੜਾ ਹੁਣ ਫਿਲਮ ਦੇ ਵਿੱਚ ਅਸੀਂ ਸੈਕਿੰਡ ਪਾਰਟ ਬਣਾਵਾਂਗੇ ਨਾ, ਤਾਂ ਉਹ ਸਾਰੇ ਸਸਪੈਂਸ ਉਹ 'ਚ ਕੱਢਾਂਗੇ। ਤੇ ਇਹ ਇਹ ਜਿਹੜਾ ਹੁਣ ਇਹ ਹੈਗਾ, ਇਹ ਹੁਣ ਗੁਰਨਾਮ ਦੇ ਹੱਥ 'ਚ ਹੈ ਇਸ ਵਾਰ। ਅਗਲੀ ਵਾਰੀ ਹੋ ਸਕਦਾ ਮੀਤੂ ਵੀ ਕੁਸ਼ਤੀ ਲੜਨ ਲੱਗ ਜੇ।
ਖੜਬਾਜੀ ਫਿਰ ਜਿਹੜੀ ਲੱਗੀਆਂ ਸੀ ਸੱਚੀ ਚ ਲੱਗੀਆਂ ਸੀ ਕਿ ਉਹ ਥੋੜਾ ਜਿਹਾ ਉਹ ਸੀ?
ਸਰ ਉਹ ਤਾਂ ਇੱਕ ਬਹੁਤ ਇੰਟਰਸਟਿੰਗ ਕਿੱਸਾ ਹੈ। ਅਸੀਂ ਜਦੋਂ ਰਾਜਸਥਾਨ ਸ਼ੂਟ ਕਰ ਰਹੇ ਸੀ ਨਾ, ਤਾਂ ਉੱਥੇ ਪੰਜਾਹ ਇਕਵੰਜਾ ਡਿਗਰੀ ਟੈਂਪਰੇਚਰ, ਪਹਿਲਾਂ ਤਾਂ ਜੂਨ ਜੁਲਾਈ 'ਚ ਅਸੀਂ ਸ਼ੂਟ ਕਰ ਰਹੇ ਹਾਂ, ਅਗਸਤ 'ਚ ਸ਼ਾਇਦ। ਤਾਂ ਸਨ ਜਾ ਰਿਹਾ ਸੀ, ਮਾਨਵ ਬਾਈ ਕਹਿੰਦੇ ਵੀ ਫਟਾਫਟ ਕਰੋ, ਅਸੀਂ ਵਿੱਚ ਖੂਬ ਵਿੱਚ ਜਾ ਕੇ ਡੈਜ਼ਰਟ 'ਚ ਸ਼ੂਟ ਕਰ ਰਹੇ ਹਾਂ। ਸਾਡੇ ਜਿਹੜੇ ਡੰਮੀ ਆਰਟਿਸਟ ਹੁੰਦੇ ਨੇ ਜਿਹੜੇ ਪਰਫਾਰਮ ਕਰਦੇ ਨੇ ਨਾਲ ਐਕਸ਼ਨ 'ਚ, ਉਹ ਪਹੁੰਚੇ ਨਾ। ਤੇ ਮੈਂ ਗੁਰਨਾਮ ਨੂੰ ਕਿਹਾ, ਗੁਰਨਾਮ, ਮੈਂ ਕਿਹਾ ਯਾਰ ਆਪਾਂ ਕਰ ਲੈਂਦੇ ਹਾਂ ਭਰਾ ਦੋਨੋਂ। ਉਹ ਤਾਂ ਗੁਰਨਾਮ ਨੇ ਵੀ ਪੂਰਾ ਸਾਥ ਦਿੱਤਾ, ਕਹਿੰਦਾ ਬਾਈ ਦੇਖ ਲਓ ਮੈਂ ਚੱਕ ਕੇ ਸਿੱਟਣਾ ਤੁਸੀਂ। ਮੈਂ ਕਿਹਾ ਤੂੰ ਮੈਨੂੰ ਪੁਸ਼ ਕਰੀ, ਮੈਂ ਵੀ ਐਫਰਟ ਕਰਦਾ। ਤਾਂ ਉਹ ਜਿਹੜਾ ਤੁਸੀਂ ਸੀਨ ਦੇਖਿਆ ਉਹ ਐਕਚੁਅਲ 'ਚ ਅਸੀਂ ਦੋਨਾਂ ਨੇ ਕੀਤਾ ਹੋਇਆ। ਤਾਂ ਉਹ ਜਿਹੜਾ ਚੱਕ ਕੇ ਗੁਰਨਾਮ ਨੇ ਸਿੱਟਿਆ ਸੀ ਉਹ ਦਾਸ ਹੀ ਡਿੱਗਿਆ ਸੀ।
ਇੱਕ ਇੱਕ ਸ਼- ਕੋਈ ਡਾਇਲੋਗ, ਇੱਕ ਛੋਟਾ ਜਿਹਾ ਡਾਇਲੋਗ ਜਿਹੜਾ ਕੋਈ।
ਬਿਲਕੁਲ ਜੀ, ਫਿਲਮ ਦੇ ਵਿੱਚ ਤੁਸੀਂ ਦੇਖਦੇ ਹੋ ਜਦੋਂ ਮੀਤੂ ਖਾੜੇ 'ਚ ਜਾਂਦਾ ਤਾਂ ਜਾ ਕੇ ਉਹਨੂੰ ਕਹਿੰਦਾ ਜੈਲੀ ਨੂੰ, ਉਹ ਪਹਿਲਵਾਨਾ, ਇਹ ਖਾਧੀਆਂ ਖੁਰਾਕਾਂ, ਚੌੜੀਆਂ ਛਾਤੀਆਂ, ਡੌਲੇ ਛੌਲੇ, ਇਹਦੇ ਸਾਹਮਣੇ ਕੰਮ ਨਹੀਂ ਹੋਣੇ।
Thank you so much Meetu by.
Thank you ਜੀ।
ਫਿਲਮ ਦੇ ਵਿੱਚ ਮੀਤੂ ਦਾ ਕਿਰਦਾਰ ਅਹ, ਨਿਭਾਇਆ ਬਹੁਤ ਹੀ ਜ਼ਬਰਦਸਤ।
ਤੁਸੀਂ ਫਿਲਮ 'ਚ ਦੇਖਿਓ ਵੀ Khadari ਫਿਲਮ ਦੇ ਵਿੱਚ ਇਹ ਫਿਰਦਾ ਕਿਵੇਂ ਹੈਗਾ। ਇਹ ਹੈਗਾ, ਇਹ ਹੁਣ ਗੁਰਨਾਮ ਦੇ ਹੱਥ 'ਚ ਹੈ ਇਸ ਵਾਰ। ਅਗਲੀ ਵਾਰੀ ਹੋ ਸਕਦਾ ਮੀਤੂ ਵੀ ਕੁਸ਼ਤੀ ਲੜਨ ਲੱਗ ਜੇ। ਉਹ ਪਹਿਲਵਾਨਾ, ਇਹ ਖਾਧੀਆਂ ਖੁਰਾਕਾਂ, ਚੌੜੀਆਂ ਛਾਤੀਆਂ, ਡੌਲੇ ਛੌਲੇ, ਇਹਦੇ ਸਾਹਮਣੇ ਕੰਮ ਨਹੀਂ ਹੋਣੇ।
ਤੇ ਮੈਂ ਗੁਰਨਾਮ ਨੂੰ ਕਿਹਾ, ਗੁਰਨਾਮ, ਮੈਂ ਕਿਹਾ ਯਾਰ ਆਪਾਂ ਕਰ ਲੈਂਦੇ ਹਾਂ ਭਰਾ ਦੋਨੋਂ। ਉਹ ਤਾਂ ਗੁਰਨਾਮ ਨੇ ਵੀ ਪੂਰਾ ਸਾਥ ਦਿੱਤਾ, ਕਹਿੰਦਾ ਬਾਈ ਦੇਖ ਲਓ ਮੈਂ ਚੱਕ ਕੇ ਸਿੱਟਣਾ ਤੁਸੀਂ। ਮੈਂ ਕਿਹਾ ਤੂੰ ਮੈਨੂੰ ਪੁਸ਼ ਕਰੀ, ਮੈਂ ਵੀ ਐਫਰਟ ਕਰਦਾ। ਤਾਂ ਉਹ ਜਿਹੜਾ ਤੁਸੀਂ ਸੀਨ ਦੇਖਿਆ, ਉਹ ਐਕਚੁਅਲ 'ਚ ਅਸੀਂ ਦੋਨਾਂ ਨੇ ਕੀਤਾ ਹੋਇਆ। ਤਾਂ ਉਹ ਜਿਹੜਾ ਚੱਕ ਕੇ ਗੁਰਨਾਮ ਨੇ ਸਿੱਟਿਆ ਸੀ, ਉਹ ਦਾਸ ਹੀ ਡਿੱਗਿਆ ਸੀ।
ਵਿਲਨ ਹੈਗੇ ਨੇ ਜਿਨ੍ਹਾਂ ਨੇ ਬਈ ਆ ਫੜੋ ਪਹਿਲਾਂ ਤਾਂ। ਓ ਮਾਈ ਗॉड। ਇਹ ਰੱਖਣ ਨੂੰ ਰੱਖਿਆ ਕਿ ਫੇਰਿਆ ਵੀ ਹੈ ਕਿਤੇ?
ਇਹ ਤੁਸੀਂ ਫਿਲਮ 'ਚ ਦੇਖਿਓ ਵੀ Khadari ਫਿਲਮ ਦੇ ਵਿੱਚ ਇਹ ਫਿਰਦਾ ਕਿਵੇਂ ਹੈਗਾ।
ਉੱਤੇ ਲਿਖਿਆ ਹੋਇਆ ਨਾ ਨੌਂ ਫਰਵਰੀ ਨੂੰ ਹੈ।
ਯੈਸ, ਅੱਜ ਰਿਲੀਜ਼ ਹੋ ਚੁੱਕੀ ਹੈ ਫਿਲਮ, ਤੁਸੀਂ ਫਿਲਮ ਜ਼ਰੂਰ ਦੇਖਿਓ, ਮੈਂ ਬੇਨਤੀ ਵੀ ਕਰਦਾ ਹੈ।
ਨਹੀਂ ਬਾਈ, ਫਿਲਮ ਵਾਕਈ, ਫਿਲਮ ਜਿੰਨੇ ਵੀ ਲੋਕਾਂ ਨੂੰ ਪੁੱਛਿਆ ਕਹਿੰਦੇ ਯਾਰ ਵਾਕਈ ਲੱਗਦਾ ਹੈ ਕਿ ਫਿਲਮ ਨੂੰ ਇੰਨੇ ਜ਼ਿਆਦਾ ਮੈਸੇਜ ਦੇ ਤੇ ਇੱਕ ਫਿਲਮ ਵਿੱਚ ਹੀ।
Thank you by, thank you so much. ਕਿਉਂਕਿ ਫਿਲਮ Khadari ਦੀ ਗੱਲ ਇਹ ਹੈ ਵੀ ਇਹਦੇ ਪਿੱਛੇ ਜੋ ਨਾਮ ਜੁੜੇ ਹੋਏ ਨੇ, ਸਾਡੇ ਰਾਈਟਰ ਸਾਹਿਬ ਧੀਰਜ ਬਾਈ ਹੁਣੀ, ਡਾਇਲੋਗ ਰਾਈਟਰ ਗੁਰਪ੍ਰੀਤ ਭੁੱਲਰ, ਜਿੰਮੀ ਵੀਰ, ਤੇ ਸਾਡੇ ਡਾਇਰੈਕਟਰ ਮਾਨਵ ਸ਼ਾਹ ਜੀ, ਤੇ ਸਾਡੇ ਪ੍ਰੋਡਿਊਸਰ ਰਵੀਸ਼ ਬਾਈ ਹੋਣੀ ਤੇ ਆਕਾਸ਼ ਵੀਰ ਹੋਣੀ, ਕਿਉਂਕਿ ਉਹਨਾਂ ਸਾਰੀ ਟੀਮ ਦੀ ਇੱਕ ਬਹੁਤ ਐਫਰਟ ਸੀ ਵੀ ਇਹ ਫਿਲਮ ਬਣਾਉਣੀ ਹੀ ਬਣਾਉਣੀ ਹੈ। ਤਾਂ ਉਹ ਫਿਰ ਸਕਰੀਨ ਤੇ ਆਪਾਂ ਨੂੰ ਦਿਖ ਵੀ ਗਈ ਤੇ ਉਹ ਖੁਸ਼ੀ ਹੁੰਦੀ ਹੈ ਵੀ ਹਾਂ ਇੱਕ ਵਧੀਆ ਫਿਲਮ ਬਣੀ ਹੈ।
ਇੱਕ ਇਹ ਵੀ ਮੈਸੇਜ ਗਿਆ ਨਾ ਜਿਹੜੀ ਮਾੜੇ ਕੰਮਾਂ ਦਾ ਨਤੀਜਾ ਐਂਡ ਤੇ ਵੀ ਤੁਸੀਂ ਵੀ ਤੁਹਾਨੂੰ ਮੁਗਦਰ ਨਹੀਂ ਪਿਆ, ਮੈਂ ਵੇਖਿਆ ਨਾ ਤੁਹਾਨੂੰ ਪਿਆ ਨਹੀਂ ਇਹ।
ਮੈਂ ਅਸਲ 'ਚ ਇਹ ਆ ਵੀ ਜਿਹੜਾ ਹੁਣ ਫਿਲਮ ਦੇ ਵਿੱਚ ਅਸੀਂ ਸੈਕੰਡ ਪਾਰਟ ਬਣਾਵਾਂਗੇ ਨਾ, ਤਾਂ ਉਹ ਸਾਰੇ ਸਸਪੈਂਸ ਉਹ 'ਚ ਕੱਢਾਂਗੇ। ਤੇ ਇਹ ਇਹ ਜਿਹੜਾ ਹੁਣ ਇਹ ਹੈਗਾ, ਇਹ ਹੁਣ ਗੁਰਨਾਮ ਦੇ ਹੱਥ 'ਚ ਹੈ ਇਸ ਵਾਰ। ਅਗਲੀ ਵਾਰੀ ਹੋ ਸਕਦਾ ਮੀਤੂ ਵੀ ਕੁਸ਼ਤੀ ਲੜਨ ਲੱਗ ਜੇ।
ਖੜਬਾਜੀ ਫਿਰ ਜਿਹੜੀ ਲੱਗੀਆਂ ਸੀ ਸੱਚੀ ਚ ਲੱਗੀਆਂ ਸੀ ਕਿ ਉਹ ਥੋੜਾ ਜਿਹਾ ਉਹ ਸੀ?
ਸਰ ਉਹ ਤਾਂ ਇੱਕ ਬਹੁਤ ਇੰਟਰਸਟਿੰਗ ਕਿੱਸਾ ਹੈ। ਅਸੀਂ ਜਦੋਂ ਰਾਜਸਥਾਨ ਸ਼ੂਟ ਕਰ ਰਹੇ ਸੀ ਨਾ, ਤਾਂ ਉੱਥੇ ਪੰਜਾਹ ਇਕਵੰਜਾ ਡਿਗਰੀ ਟੈਂਪਰੇਚਰ ਪਹਿਲਾਂ ਤਾਂ ਜੂਨ ਜੁਲਾਈ 'ਚ ਅਸੀਂ ਸ਼ੂਟ ਕਰ ਰਹੇ ਹਾਂ, ਅਗਸਤ 'ਚ ਸ਼ਾਇਦ। ਤਾਂ ਸਨ ਜਾ ਰਿਹਾ ਸੀ, ਮਾਨਵ ਬਾਈ ਕਹਿੰਦੇ ਵੀ ਫਟਾਫਟ ਕਰੋ, ਅਸੀਂ ਵਿੱਚ ਖੂਬ ਵਿੱਚ ਜਾ ਕੇ ਡੈਜ਼ਰਟ 'ਚ ਸ਼ੂਟ ਕਰ ਰਹੇ ਹਾਂ। ਸਾਡੇ ਜਿਹੜੇ ਡੰਮੀ ਆਰਟਿਸਟ ਹੁੰਦੇ ਨੇ ਜਿਹੜੇ ਪਰਫਾਰਮ ਕਰਦੇ ਨੇ ਨਾਲ ਐਕਸ਼ਨ 'ਚ, ਉਹ ਪਹੁੰਚੇ ਨਾ। ਤੇ ਮੈਂ ਗੁਰਨਾਮ ਨੂੰ ਕਿਹਾ, ਗੁਰਨਾਮ, ਮੈਂ ਕਿਹਾ ਯਾਰ ਆਪਾਂ ਕਰ ਲੈਂਦੇ ਹਾਂ ਭਰਾ ਦੋਨੋਂ। ਉਹ ਤਾਂ ਗੁਰਨਾਮ ਨੇ ਵੀ ਪੂਰਾ ਸਾਥ ਦਿੱਤਾ, ਕਹਿੰਦਾ ਬਾਈ ਦੇਖ ਲਓ ਮੈਂ ਚੱਕ ਕੇ ਸਿੱਟਣਾ ਤੁਸੀਂ। ਮੈਂ ਕਿਹਾ ਤੂੰ ਮੈਨੂੰ ਪੁਸ਼ ਕਰੀ, ਮੈਂ ਵੀ ਐਫਰਟ ਕਰਦਾ। ਤਾਂ ਉਹ ਜਿਹੜਾ ਤੁਸੀਂ ਸੀਨ ਦੇਖਿਆ, ਉਹ ਐਕਚੁਅਲ 'ਚ ਅਸੀਂ ਦੋਨਾਂ ਨੇ ਕੀਤਾ ਹੋਇਆ। ਤਾਂ ਉਹ ਜਿਹੜਾ ਚੱਕ ਕੇ ਗੁਰਨਾਮ ਨੇ ਸਿੱਟਿਆ ਸੀ, ਉਹ ਦਾਸ ਹੀ ਡਿੱਗਿਆ ਸੀ।
ਇੱਕ ਇੱਕ ਸ਼- ਕੋਈ ਡਾਇਲੋਗ, ਇੱਕ ਛੋਟਾ ਜਿਹਾ ਡਾਇਲੋਗ ਜਿਹੜਾ ਕੋਈ।
ਬਿਲਕੁਲ ਜੀ, ਫਿਲਮ ਦੇ ਵਿੱਚ ਤੁਸੀਂ ਦੇਖਦੇ ਹੋ ਜਦੋਂ ਮੀਤੂ ਖਾੜੇ 'ਚ ਜਾਂਦਾ ਤਾਂ ਜਾ ਕੇ ਉਹਨੂੰ ਕਹਿੰਦਾ ਜੈਲੀ ਨੂੰ, ਉਹ ਭਲਵਾਨਾ, ਇਹ ਖਾਧੀਆਂ ਖੁਰਾਕਾਂ, ਚੌੜੀਆਂ ਛਾਤੀਆਂ, ਡੌਲੇ ਛੌਲੇ, ਇਹਦੇ ਸਾਹਮਣੇ ਕੰਮ ਨਹੀਂ ਹੋਣੇ।
Thank you so much Meetu by.
Thank you ਜੀ।
ਫਿਲਮ ਦੇ ਵਿੱਚ ਮੀਤੂ ਦਾ ਕਿਰਦਾਰ ਅਹ, ਨਿਭਾਇਆ ਬਹੁਤ ਹੀ ਜ਼ਬਰਦਸਤ।